ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਅਸੀਂ ਇਸ ਮੌਜੂਦ ਆ ਅਟਾਰੀ-ਵਾਹਘਾ ਸਰਹੱਦ ਉੱਤੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ BSF ਦੇ ਜਵਾਨ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਯੋਗ ਕਰਦੇ ਦਿਖਾਈ ਦੇਣਗੇ। ਤਾਂ ਉਹਨਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਅਟਾਰੀ-ਵਾਹਘਾ ਸਰਹੱਦ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੂਰੇ ਦੇਸ਼ ਭਰ ਦੇ ਵਿੱਚ, ਜਿੱਥੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬਾਨ ਉਹਨਾਂ ਵੱਲੋਂ ਵੀ ਅੱਜ ਦੇ ਇਸ ਦੇ ਅੱਜ ਦੇ ਇਸ ਦਿਨ ਮੌਕੇ ਜੋ ਉਹਨਾਂ ਵੱਲੋਂ ਵੀ ਯੋਗ ਕੀਤਾ ਜਾਏਗਾ। ਲੇਕਿਨ ਉੱਥੇ ਆਪਾਂ ਦੱਸ ਦਈਏ ਕਿ ਅਟਾਰੀ-ਵਾਹਘਾ ਸਰਹੱਦ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਵਾਨ ਜੋ ਨੇ ਉਹ ਅੱਜ ਜਿੱਥੇ ਕਿ ਪਰੇਡ ਰਿਟਰੀਟ ਸੈਰਾਮਨੀ ਹੁੰਦੀ ਹੈ ਅਟਾਰੀ-ਵਾਹਘਾ ਸਰਹੱਦ ਤੇ ਜ਼ੀਰੋ ਲਾਈਨ ਤੇ, ਤਾਂ ਉੱਥੇ ਅੱਜ ਯੋਗ ਕਰਦੇ ਦਿਖਾਈ ਦੇਣਗੇ। ਤਾਂ ਉਹਨਾਂ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹਾਂ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਦੇ ਦਈਏ ਕਿ ਜਿੱਥੇ ਕਿ ਡੀਆਈਜੀ ਸਾਹਿਬ ਵੀ ਇੱਥੇ ਮੌਕੇ ਤੇ ਮੌਜੂਦ ਹੈਗੇ ਨੇ, ਐਸਐਸ ਚੰਦੇਲ, ਤੇ ਉਹਨਾਂ ਦੇ ਨਾਲ ਆਈਜੀ ਸਾਹਿਬ ਸ਼੍ਰੀ ਅਤੁਲ ਫੁਲਜ਼ਲੇ ਜੋ ਨੇ ਉਹ ਵੀ ਖਾਸ ਤੌਰ ਦੇ ਉੱਤੇ ਜੋ ਇਸ ਮੌਕੇ ਦੇ ਉੱਤੇ ਮੌਜੂਦ ਹੈਗੇ ਨੇ। ਤਾਂ ਉਹਨਾਂ ਦੇ ਨਾਲ ਪੂਰੀ ਜੋ BSF ਦੇ ਜਵਾਨ ਨੇ, ਜੋ ਪੂਰੀ ਟੀਮ ਹੈ ਉਹਨਾਂ ਦੀ, ਉਹ ਵੀ ਇੱਥੇ ਖਾਸ ਤੌਰ ਤੇ ਮੌਜੂਦ ਨੇ, ਕਿਉਂਕਿ ਆਮ ਤੌਰ ਤੇ ਤੁਸੀਂ ਦੇਖਿਆ ਹੋਊਗਾ ਕਿ ਇਸੇ ਜਗ੍ਹਾ ਤੋਂ ਰਿਟਰੀਟ ਸੈਰਾਮਨੀ ਦਾ ਕਈ ਵਾਰ ਨਜ਼ਾਰਾ ਦੇਖਿਆ ਹੋਊਗਾ, ਲੇਕਿਨ ਇਸ ਵਾਰ ਤੁਸੀਂ ਵੇਖ ਸਕਦੇ ਹੋ ਕਿ ਅਟਾਰੀ-ਵਾਹਘਾ ਸਰਹੱਦ ਤੇ ਇਹ ਉਹ ਜਗ੍ਹਾ ਆ ਜਿੱਥੇ ਕਿ ਅਕਸਰ ਪਰੇਡ ਦਿਖਾਈ ਦਿੰਦੀ ਹੈ, ਹਰ ਰੋਜ਼ ਰਿਟਰੀਟ ਸੈਰਾਮਨੀ ਹੁੰਦੀ ਹੈ। ਲੇਕਿਨ ਹੁਣ ਜਿਹੜੀ ਹੈ ਇੱਥੇ ਜੋ ਯੋਗ ਦਿਵਸ, ਅੰਤਰਰਾਸ਼ਟਰੀ ਯੋਗ ਦਿਵਸ ਜੋ ਮਨਾਇਆ ਜਾਣਾ ਹੈ, ਤਾਂ ਵੇਖ ਸਕਦੇ ਹੋ ਜਿੱਥੇ ਨਜ਼ਰ ਪੈਂਦੀ ਹੈ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਚਾਰੋਂ ਤਰਫਾ ਇੱਕ ਵਾਰੀ ਅਟਾਰੀ-ਵਾਹਘਾ ਸਰਹੱਦ ਦੀ ਜਿਹੜੀ ਤਸਵੀਰ ਸਾਂਝੀ ਕੀਤੀ ਜਾਵੇ।
नमस्कार। मैं आज सीमा सुरक्षा बल अटारी के प्रांगण में यहाँ उपस्थित सभी महिलाओं, आज के मुख्य अतिथि श्री अतुल फुलझले, महानिरीक्षक पंजाब सीमा, अधिकारीगण, अधीनस्थ अधिकारीगण, अर्थात आज वर्ष का सबसे लंबा दिन है
ਤਾਂ ਕਿਤੇ ਨਾ ਕਿਤੇ ਦੇਖ ਸਕਦੇ ਹੋ ਜਿੱਥੇ ਕਿ ਜੋ ਬੱਚੇ ਵੀ ਨੇ ਛੋਟੇ ਛੋਟੇ ਅੱਜ ਦੇ ਇਸ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ, ਉਹ ਵੀ ਯੋਗ ਕਰਦੇ ਦਿਖਾਈ ਦੇਣਗੇ। ਤਾਂ ਉੱਥੇ ਹੀ ਇਹ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਟਾਰੀ-ਵਾਹਘਾ ਸਰਹੱਦ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਪੂਰੇ ਇਸ ਜੋ ਆਈ ਜੋ ਕਹਿ ਸਕਦੇ ਹਾਂ ਕਿ ਜੇਸੀਬੀ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ, India first line of defence ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
और इसी दिन को आज से ग्यारह वर्ष पूर्व संयुक्त राष्ट्र संघ ने भारत के प्रस्ताव पर सर्वसम्मत लगभग सर्वसम्मति से पारित कर विश्व योग दिवस के रूप में मनाने का निर्णय लिया।
ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਪੂਰਾ ਹਾਲ ਜੋ ਹੈ BSF ਦੇ ਅਧਿਕਾਰੀਆਂ ਦੇ ਨਾਲ ਬਿਲਕੁਲ ਭਰਿਆ ਹੋਇਆ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਅੰਤਰਰਾਸ਼ਟਰੀ ਯੋਗ ਦਿਵਸ ਹੁਣ ਇੱਥੇ ਮਨਾਇਆ ਜਾਣਾ ਹੈ, ਤਾਂ ਉਸ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
विश्व योग विश्व योग दिवस के लिए आज से बेहतर और कोई हो सकता।
ਬਣੇ ਰਹੋ ਜਗਬਾਣੀ ਟੀਵੀ ਦੇ ਉੱਤੇ।
कोशिश करें।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ, ਜਿੱਥੇ ਕਿ ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਯੋਗ ਸ਼ੁਰੂ ਕਰਨ ਤੋਂ ਪਹਿਲਾਂ ਜੋ ਇੱਥੇ ਪ੍ਰਾਰਥਨਾ ਜਿਹੜੀ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਕਿ ਤਿਰੰਗਾ ਹੇਠਾਂ ਜੋ ਦੇਸ਼ ਦਾ ਤਿਰੰਗਾ ਧਵਜ, ਉਸ ਦੇ ਹੇਠਾਂ ਜਿਹੜੀ ਇਹ ਜੋ ਯੋਗ ਹੈ ਉਹ ਕੀਤੀ ਜਾਣੀ ਆ। ਤਾਂ ਮੈਂ ਤਿਰੰਗੇ ਦੀਆਂ ਵੀ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਸਾਂਝੀਆਂ ਕੀਤੀਆਂ ਜਾਣ ਕਿ ਕਿੱਡੇ ਸ਼ਾਨ ਦੇ ਨਾਲ ਸਾਡੇ ਦੇਸ਼ ਦਾ ਜੋ ਰਾਸ਼ਟਰੀ ਧਵਜ ਹੈ ਉਹ ਲਹਿਰਾ ਰਿਹਾ।
संगो मनांसि जानता
ਤਾਂ ਉਸ ਦੇ ਹੇਠਾਂ ਅੱਜ ਬੀਐਸਐਫ ਦੇ ਜਵਾਨ ਅਟਾਰੀ-ਵਾਹਘਾ ਸਰਹੱਦ ਤੇ, ਜਿੱਥੇ ਕਿ ਵੱਡੇ ਪੱਧਰ ਦੇ ਉੱਤੇ ਸੈਲਾਨੀ ਪਹੁੰਚਦੇ ਨੇ ਰਿਟਰੀਟ ਸੈਰਾਮਨੀ ਦੇਖਣ ਲਈ, ਤਾਂ ਉਸ ਜਗ੍ਹਾ ਤੇ ਆਪਾਂ ਹੁਣ ਮੌਜੂਦ ਹਾਂ।
देवा भागं यथा पूर्वे
ਸਵੇਰ ਵੇਲੇ ਤੁਸੀਂ ਵੇਖ ਸਕਦੇ ਹੋ ਅੰਤਰਰਾਸ਼ਟਰੀ ਯੋਗ ਦਿਵਸ ਇੱਥੇ ਮਨਾਇਆ ਜਾ ਰਿਹਾ। ਤਾਂ ਜੋ ਪ੍ਰਾਰਥਨਾ ਤੋਂ ਇਸ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ, ਤਾਂ ਜਿਹੜੇ ਅਧਿਕਾਰੀ ਨੇ, ਆਲਾ ਅਧਿਕਾਰੀ ਨੇ, ਡੀਆਈਜੀ ਸਾਹਿਬ ਤੇ ਆਈਜੀ ਸਾਹਿਬ, ਉਹ ਵੀ ਇਸ ਯੋਗ ਦਿਵਸ ਦੇ ਵਿੱਚ ਮੌਜੂਦ ਹੈਗੇ ਨੇ।
संजानानाम् उपासीते। ओ
ਤਾਂ ਉਹਨਾਂ ਵੱਲੋਂ ਵੀ ਅੱਜ ਦੇ ਇਸ ਯੋਗ ਦਿਵਸ ਦੇ ਉੱਤੇ ਜੋ ਨਾਲ ਆਪਣੇ ਬੀਐਸਐਫ ਦੇ ਸਾਥੀਆਂ ਦੇ ਨਾਲ ਇਹ ਜੋ ਯੋਗ ਕੀਤਾ ਜਾਣਾ ਹੈ।
आंख खोल लें। ऋग्वेद की शिक्षा के साथ ही हम आज के प्रोटोकॉल की शुरुआत करते हैं।
ਤਾਂ ਉੱਥੇ ਹੀ ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਵੱਡੇ ਪੱਧਰ ਦੇ ਉੱਤੇ ਬੀਐਸਐਫ ਦੇ ਅਧਿਕਾਰੀ ਜਿਹੜੇ ਇੱਥੇ ਹੈਗੇ ਨੇ, ਉੱਥੇ ਤੁਸੀਂ ਵੇਖ ਸਕਦੇ ਹੋ ਕਿ ਲੇਡੀਜ਼ ਤਾਂ ਬੱਚੇ ਵੀ ਜਿਹੜੇ ਨਾਲ ਹੈਗੇ ਨੇ, ਉਹ ਵੀ ਇਸ ਯੋਗ ਦੇ ਵਿੱਚ ਹਿੱਸਾ ਲੈਣ ਵਾਸਤੇ ਪਹੁੰਚੇ ਹੋਏ ਨੇ।
सबसे पहले हम अपने जॉइंट्स के लूजनिंग एक्सरसाइज, जिसे कि योग की भाषा में चालन कहते हैं, करेंगे। अपने कृपया अपने अपने स्थानों पर खड़े हो जाएं।
ਤਾਂ ਉਹਨਾਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਯੋਗ ਦਿਵਸ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਤਾਂ ਹੁਣ ਜਿਹੜੇ ਅਧਿਕਾਰੀ ਨੇ ਯੋਗ ਕਰਦੇ ਦਿਖਾਈ ਦੇ ਰਹੇ ਨੇ, ਤਾਂ ਉਹਦੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ।
कोई भी व्यायाम आसन करने के पहले
ਦੱਸ ਦਈਏ ਕਿ ਇਸ ਤੋਂ ਬਾਅਦ ਜੋ ਅਧਿਕਾਰੀ ਨੇ, ਜੋ ਡੀਆਈਜੀ ਸਾਹਿਬ ਤੇ ਆਈਜੀ ਸਾਹਿਬ ਨੇ, ਉਹਨਾਂ ਵੱਲੋਂ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਜਾਣੀ ਆ।
जिस तरह वार्म अप किया जाता है, उसी तरह अपने जॉइंट्स को गति देकर हम लूजनिंग करते हैं। इसे चालन क्रिया भी कहते हैं, सूक्ष्म व्यायाम या योग सम्मत सूक्ष्म व्यायाम भी कहते हैं।
ਤਾਂ ਉਸ ਤੋਂ ਪਹਿਲਾਂ ਇਹ ਜੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਛੋਟੇ ਬੱਚੇ ਵੀ ਇਸ ਯੋਗ ਦੇ ਵਿੱਚ ਹਿੱਸਾ ਲੈਣ ਵਾਸਤੇ ਪਹੁੰਚੇ ਹੋਏ ਨੇ, ਕਿਉਂਕਿ ਅੰਤਰਰਾਸ਼ਟਰੀ ਯੋਗ ਦਿਵਸ ਹੈ।
अभी हम सारे चालन क्रिया नहीं करेंगे, कुछ मुख्य क्रियाओं को करेंगे। सबसे पहले कंधे का चालन, इसके लिए अपने दोनों हाथों को बगल में रखें, पहले साइड साइड में
ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਜਿੱਥੇ ਇੱਕ ਤਰਫਾ ਜੋ ਪਾਕਿਸਤਾਨ ਦਾ ਬਾਰਡਰ, ਦੂਜੇ ਤਰਫਾ ਭਾਰਤ ਦੇ ਸਰਹੱਦ ਦੇ ਉੱਤੇ ਇਸ ਤਰ੍ਹਾਂ ਦੇ ਨਾਲ ਜੋ ਯੋਗ ਕਰਦੇ ਜੋ ਬੀਐਸਐਫ ਦੇ ਜਵਾਨ ਦਿਖਾਈ ਦੇ ਰਹੇ ਨੇ।
सबसे पहले सम स्थिति में खड़े हो जाएं। अपने पैरों
ਤਾਂ ਬਹੁਤ ਹੀ ਸੋਹਣੀ ਤਸਵੀਰ ਜਿਹੜੀ ਹੈ ਸਾਂਝੀ ਕਰ ਰਹੇ ਹਾਂ।
रखें,
ਤਾਂ ਇਹ ਤੁਸੀਂ ਵੇਖ ਸਕਦੇ ਹੋ ਲਗਾਤਾਰ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਯੋਗ ਕਰਦੇ ਜੋ ਅਧਿਕਾਰੀ ਦਿਖਾਈ ਦੇ ਰਹੇ ਨੇ।
अब ऊपर हाथ को आगे की तरफ ले जाएंगे, ऊपर
ਤਾਂ ਅੰਤਰਰਾਸ਼ਟਰੀ ਯੋਗ ਦਿਵਸ ਦੀਆਂ ਇਹ ਤਸਵੀਰਾਂ ਜੇਸੀਪੀ ਅਟਾਰੀ ਤੋਂ ਸਾਂਝੀਆਂ ਕਰ ਰਹੇ ਹਾਂ।
कुछ देर तक रखें और फिर वापस
ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਜੋ ਕਿਉਂਕਿ ਕਿਤੇ ਨਾ ਕਿਤੇ ਦੇਖ ਸਕਦੇ ਹੋ, ਕਿਉਂਕਿ ਇਸ ਜਗ੍ਹਾ ਤੇ ਅਕਸਰ ਰਿਟਰੀਟ ਦੀ ਜਿਹੜੀ ਸੈਰਾਮਨੀ ਦੀਆਂ ਤਸਵੀਰਾਂ ਅਕਸਰ ਸਾਹਮਣੇ ਆਉਂਦੀਆਂ ਸਨ, ਲੇਕਿਨ ਹੁਣ ਤੁਸੀਂ ਵੇਖ ਸਕਦੇ ਹੋ ਅੰਤਰਰਾਸ਼ਟਰੀ ਯੋਗ ਦਿਵਸ ਤੇ ਕਿਸ ਤਰ੍ਹਾਂ ਦੇ ਨਾਲ ਯੋਗ ਕਰਦੇ ਦਿਖਾਈ ਜੋ ਦੇ ਰਹੇ ਨੇ ਬੀਐਸਐਫ ਦੇ ਜਵਾਨ।
पुनः इसे वापस हाथ नीचे, एक बार फिर सांस लेते हुए हाथ ऊपर, कुछ क्षण के लिए रोकें और फिर सांस छोड़ते हुए वापस।
ਇਹ ਉਹੀ ਜਵਾਨ ਨੇ ਜੋ ਅਕਸਰ ਸਰਹੱਦ ਦੇ ਉੱਤੇ ਰਹਿੰਦੇ ਨੇ, ਸਰਹੱਦ ਦੇ ਉੱਤੇ ਆਪਣੀ ਡਿਊਟੀ ਨਿਭਾਉਂਦੇ ਨੇ, ਤਾਂ ਉਹ ਅੱਜ ਇਸ ਜਗ੍ਹਾ ਦੇ ਉੱਤੇ ਯੋਗ ਕਰਦੇ ਦਿਖਾਈ ਦੇ ਰਹੇ ਨੇ।
अब हम हाथ को साइड में लेकर जाएंगे।
ਹਾਲਾਂਕਿ ਜਦੋਂ ਪਾਕਿਸਤਾਨ ਦੇ ਨਾਲ ਤਣਾਅ ਵਧਿਆ ਸੀਗਾ, ਤਾਂ ਉਸ ਮੌਕੇ ਵੀ ਜੋ BSF ਦੇ ਜਵਾਨ ਜੋ ਬਾਰਡਰਾਂ ਤੇ ਲਗਾਤਾਰ ਤੈਨਾਤ ਸੀਗੇ।
सांस लेते हुए हाथ को अपने दोनों तरफ खोलें, कुछ क्षण रोकें, सांस छोड़ते हुए नीचे,
ਲੇਕਿਨ ਇਹ ਦੇਖ ਸਕਦੇ ਹੋ, ਇੱਕ ਨਿਵੇਕਲੀ ਤਸਵੀਰ ਜਿੱਥੇ ਕਿ BSF ਅਧਿਕਾਰੀ ਜੋ ਕਿ ਅੱਜ ਇਸ ਜਗ੍ਹਾ ਤੇ ਮੌਜੂਦ ਨੇ, ਤਾਂ ਉਹਨਾਂ ਵੱਲੋਂ ਲਗਾਤਾਰ ਇਸ ਯੋਗ ਦਿਵਸ ਦੇ ਉੱਤੇ, ਯੋਗ ਦਿਵਸ ਮੌਕੇ ਉਸ ਦੇ ਵਿੱਚ ਹਿੱਸਾ ਲਿੱਤਾ ਗਿਆ।
एक बार फिर सांस लेते हुए ऊपर, सांस छोड़ते हुए नीचे, एक बार और सांस लेते हुए ऊपर और फिर सांस छोड़ते हुए नीचे।
ਤਾਂ ਯੋਗ ਕਰਦੇ ਜੋ BSF ਦੇ ਅਧਿਕਾਰੀ ਦਿਖਾਈ ਦੇ ਰਹੇ ਨੇ, ਤਾਂ
इसके बाद ग्रीवा संचालन यानी गर्दन की लूजनिंग एक्सरसाइज हम करेंगे।
ਉਸ ਦੀਆਂ ਐਕਸਕਲੂਸਿਵ ਤਸਵੀਰਾਂ ਜਗਬਾਣੀ ਟੀਵੀ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
इसके लिए आराम से पैरों के बीच में थोड़ी दूरी बनाकर खड़े हो जाएं, हाथ को कमर पर ले जाएं।
ਤਾਂ ਇਸ ਤੋਂ ਬਾਅਦ, ਯੋਗ ਤੋਂ ਬਾਅਦ ਦੱਸ ਦਈਏ ਕਿ ਜੋ ਡੀਆਈਜੀ ਸਾਹਿਬ ਜਾਂ ਆਈਜੀ ਸਾਹਿਬ ਨੇ, ਉਹ ਮੀਡੀਆ ਦੇ ਨਾਲ ਵੀ ਗੱਲਬਾਤ ਕਰਨਗੇ, ਤਾਂ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਹੋਊਗੀ ਉਹ ਵੀ ਜ਼ਰੂਰ ਆਪਾਂ ਸਾਂਝੀ ਕਰਾਂਗੇ।
यहां मैं बता दूं, जिनको एक्यूट सर्वाइकल स्पॉन्डिलाइटिस है वो इस व्यायाम को ना करें।
ਲੇਕਿਨ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਟਾਰੀ-ਵਾਹਘਾ ਸਰਹੱਦ ਤੋਂ।
सबसे पहले हम अगल और बगल में सर को करेंगे, फिर एक बार सांस अंदर लेते हुए ऊपर धीरे धीरे, झटका नहीं देंगे
ਇਹ ਲਗਾਤਾਰ ਤਸਵੀਰਾਂ ਜੋ ਬਾਰਡਰ ਦੀਆਂ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿੱਡੇ ਵਧੀਆ ਤਰੀਕੇ ਦੇ ਨਾਲ ਜੋ ਅਧਿਕਾਰੀ ਨੇ ਤਾਂ ਉਹ ਜੋਬ ਕਰਦੇ ਜੋ ਦਿਖਾਈ ਦੇ ਰਹੇ ਨੇ।
और वापस सामान्य स्थिति में आ जाए।
ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਸਾਰੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਜੋ ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਜੋ BSF ਦੇ ਅਧਿਕਾਰੀ ਜੋ ਅਕਸਰ ਯੂਨੀਫਾਰਮਸ ਦੇ ਵਿੱਚ ਇਸ ਜਗ੍ਹਾ ਤੇ ਦਿਖਾਈ ਦਿੰਦੇ ਨੇ, ਬਾਰਡਰ ਤੇ ਦਿਖਾਈ ਦਿੰਦੇ ਨੇ, ਤਾਂ ਉਹੀ ਅੱਜ ਅਧਿਕਾਰੀ ਅੱਜ ਵਾਈਟ ਟੀ-ਸ਼ਰਟਸ ਦੇ ਵਿੱਚ ਅੱਜ ਯੋਗ ਕਰਦੇ ਦਿਖਾਈ ਦੇ ਰਹੇ ਨੇ।
अगला ग्रीवा संचालन है अगल बगल अपने गर्दन को घुमाना। सबसे पहले बाईं ओर बिना सिर को ऊपर या नीचे हिलाए हम बाईं ओर जितना घुमा सकते हैं घुमाएंगे। बाईं ओर घुमाएं, कुछ देर रोकें, दाईं में धीरे धीरे
ਤਾਂ ਉਸ ਦੀਆਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ BSF ਅਧਿਕਾਰੀ ਨੇ, ਉੱਥੇ ਹੀ ਅਧਿਕਾਰੀਆਂ ਦਾ ਪਰਿਵਾਰ ਵੀ ਇੱਥੇ ਪਹੁੰਚਿਆ ਹੋਇਆ।
रुके, बाएं,
ਤੇ ਉਸ ਦੇ ਨਾਲ ਨਾਲ ਦੱਸ ਦਈਏ ਕਿ ਜੋ ਮਹਿਲਾ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚੇ ਨੇ, ਤੇ ਨਾਲ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਅੱਜ ਇਸ ਯੋਗ ਦਿਵਸ ਮੌਕੇ ਯੋਗ ਕਰਦੇ ਦਿਖਾਈ ਦੇ ਰਹੇ ਨੇ।
दाहिने,
ਤਾਂ ਇਹ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਯੋਗ,
फिर बाएं, अंतिम बार
ਕਿਉਂਕਿ ਦੱਸ ਦਈਏ ਕਿ ਅੱਜ ਜੋ ਸਵੇਰ ਵੇਲੇ ਇੱਕੀ ਤਰੀਕ ਨੂੰ ਸਵੇਰ ਵੇਲੇ ਜੋ ਸਾਢੇ ਛੇ ਵਜੇ ਦੇ ਕਰੀਬ ਜੋ ਯੋਗ ਦਿਵਸ ਇੱਥੇ ਕੀਤਾ ਜਾਣਾ, ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
दाहिने, फिर बाएं।
ਇੱਕ ਤਰਫਾ ਅਟਾਰੀ-ਵਾਹਘਾ ਸਰਹੱਦ ਤੇ ਇੱਕ ਤਰਫਾ ਪਾਕਿਸਤਾਨ ਬਾਰਡਰ, ਦੂਜੇ ਤਰਫਾ ਜੋ ਸਰਹੱਦ ਤੇ ਯੋਗ ਕਰ ਰਹੇ BSF ਦੇ ਜਵਾਨ।
सामान्य स्थिति में आ जाए। हाथ को कमर पर ही रखें, क्योंकि ग्रीवा संचालन का चौथा व्यायाम अभी सूक्ष्म व्यायाम करेंगे। यह है गर्दन को तीन सौ साठ डिग्री घुमाना।
ਤਾਂ
यहाँ मैं फिर एक बार आगाह करना चाहूंगा कि जिनको एक्यूट सर्वाइकल स्पॉन्डिलाइटिस है, डिजीनेस है, बहुत ज्यादा हाई ब्लड प्रेशर है, वो ना करें, क्योंकि इसमें चक्कर आने का की संभावना है।
ਦੇਖ ਸਕਦੇ ਹੋ ਕਿ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਨੇ ਇਹ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਤਰਫਾ ਤੁਸੀਂ ਵੇਖ ਸਕਦੇ ਹੋ ਸਾਹਮਣੇ ਤਰਫਾ ਜੋ ਪਾਕਿਸਤਾਨ ਹੈ, ਤਾਂ ਇਧਰਲੇ ਤਰਫ ਤੁਸੀਂ ਵੇਖ ਸਕਦੇ ਹੋ ਭਾਰਤ ਦੇ ਜੋ BSF ਦੇ ਜਵਾਨ ਨੇ ਉਹ ਯੋਗ ਕਰਦੇ ਦਿਖਾਈ ਦੇ ਰਹੇ ਨੇ।
इसमें सबसे पहले हम शुरुआत करेंगे सामने से, सिर को सामने ले जाएंगे। पहले आप एक बार इंस्ट्रक्टर्स को देखें, सिर को सामने ले जाएंगे, और जितना बड़ा दायरा बना सकते हैं, जितनी बड़ी वृत्त बना सकते हैं, गोल घुमाते हुए एक चक्कर लगाएंगे,
ਤਾਂ ਕਿਸ ਤਰ੍ਹਾਂ ਦੇ ਨਾਲ ਜੋ ਇਹ ਜੋ ਬੱਚੇ ਨੇ, ਜੋ ਮਹਿਲਾਵਾਂ ਨੇ, ਬੀਐਸਐਫ ਦੇ ਜਵਾਨ ਨੇ, ਤਾਂ ਉਹ ਅੱਜ ਯੋਗ ਕਰਦੇ ਦਿਖਾਈ ਦੇ ਰਹੇ ਨੇ। ਤਾਂ ਇਸੇ ਜਗ੍ਹਾ ਤੇ ਅਕਸਰ, ਕਿਉਂਕਿ ਜਦੋਂ ਸ਼ਾਮ ਵੇਲੇ ਰਿਟਰੀਟ ਸੈਰਾਮਨੀ ਹੁੰਦੀ ਹੈ ਤਾਂ ਪੂਰੇ ਦੇ ਪੂਰੀ ਜੋ ਹਾਲ ਦੀ ਸੀਟਿੰਗ ਆ ਪੂਰੀ ਭਰੀ ਹੁੰਦੀ ਆ।
फिर रुकेंगे और उल्टे साइड में फिर दूसरा चक्कर। पहली बाईं ओर से, पहली बार हम बाएं ओर से चक्कर लगाएंगे। सबसे पहले सिर को नीचे कर लें और बाएं ओर से धीरे धीरे, तेज नहीं, धीरे धीरे चक्कर लगाएं।
ਤਾਂ ਉਸ ਵੇਲੇ ਜੋ ਬੜੇ ਵੱਡੇ ਪੱਧਰ ਤੇ ਦੇਸ਼ ਭਰ ਦੇ ਵਿੱਚੋਂ ਵੱਖ-ਵੱਖ ਜਗ੍ਹਾਵਾਂ ਤੋਂ ਜੋ ਸੈਲਾਨੀ ਇਸ ਜਗ੍ਹਾ ਦੇ ਉੱਤੇ ਪਹੁੰਚਦੇ ਨੇ, ਤਾਂ ਅਟਾਰੀ-ਵਾਹਘਾ ਸਰਹੱਦ ਦੀ ਜਿਹੜੀ ਰਿਟਰੀਟ ਸੈਰਾਮਨੀ ਦੇਖਣ ਲਈ ਅਕਸਰ ਪਹੁੰਚਦੇ ਨੇ। ਲੇਕਿਨ ਇਹ ਜੋ ਪਹਿਲੀ ਤਸਵੀਰ ਕਹਿ ਸਕਦੇ ਹਾਂ ਕਿ ਜਿੱਥੇ ਜੋ ਬੀਐਸਐਫ ਦੇ ਜਵਾਨ ਪੂਰੇ ਹਾਲ ਦੇ ਵਿੱਚ ਯੋਗ ਕਰਦੇ ਦਿਖਾਈ ਦੇ ਰਹੇ ਨੇ, ਤਾਂ ਉਸ ਯੋਗ ਦੀਆਂ ਤਸਵੀਰਾਂ ਇਹ ਜੋ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਕਿ ਦੱਸ ਦਈਏ ਕਿ ਜਿਹੜੇ ਆਲਾ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾਏਗੀ, ਕਿਉਂਕਿ ਇਸ ਤੋਂ ਬਾਅਦ ਜਦੋਂ ਯੋਗ ਅੰਤਰਰਾਸ਼ਟਰੀ ਯੋਗ ਦਿਵਸ ਤੋਂ ਉਪਰੰਤ ਜੋ ਡੀਆਈਜੀ ਸਾਹਿਬ ਨੇ ਐਸ ਐਸ ਚੰਦੇਲ ਜੀ, ਤਾਂ ਆਈਜੀ ਸਾਹਿਬ ਜਿਹੜੇ ਨੇ ਸ਼੍ਰੀ ਅਤੁਲ ਜੋ ਫੁਲਜ਼ਲੇ ਜੋ ਨੇ ਉਹ ਜ਼ਰੂਰ ਮੀਡੀਆ ਦੇ ਨਾਲ ਗੱਲਬਾਤ ਕਰਨਗੇ।
एक चक्कर जब पूर्ण होता है तो फिर धीरे धीरे विपरीत दिशा में चक्कर लगाएं। मैं यहाँ फिर बताना चाहूंगा कि आज के प्रोटोकॉल में आप का सिर्फ परिचय कराना है योग से। जब हम खुद का अभ्यास करेंगे तो अपने प्रशिक्षक के मुताबिक हम कम या ज्यादा कर सकते हैं। धन्यवाद। समस्थिति में आराम से खड़े हो जाएं। अब अगला व्यायाम है कटी चक्रासन। कटी अर्थात कमर, कमर को चक्र के अनुसार घुमा के इसका व्यायाम लेना है।
ਤਾਂ ਗੱਲ ਦੀਆਂ ਵੀ ਜਿਹੜੀ ਇਕੱਲੀ ਇਕੱਲੀ ਗੱਲ ਜੋ ਉਹਨਾਂ ਦੀ ਤੁਹਾਡੇ ਨਾਲ ਸਾਂਝੀ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਇਹ ਯੋਗ ਦੀਆਂ ਤਸਵੀਰਾਂ ਤੁਸੀਂ ਲਗਾਤਾਰ ਜਗਬਾਣੀ ਟੀਵੀ ਦੇ ਉੱਤੇ ਦੇਖ ਸਕਦੇ ਹੋ।
इसके लिए हाथों को आगे की तरफ बाईं ओर बिना आगे पीछे झुके, आगे पीछे दाहिने बाएं झुके बिना शरीर को स्थिर रखते हुए, सीधा रखते हुए बाईं ओर चक्र के, के तरह जितना घूम सकते हैं घूमें बाईं ओर, और कुछ देर तक रुके वहां।
ਤਾਂ ਇਹ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਅਧਿਕਾਰੀ ਨੇ ਅੱਜ, ਕਿਉਂਕਿ ਯੋਗ ਜੋ ਹੈ ਸਿਹਤ ਵਾਸਤੇ ਵੀ ਕਾਫੀ ਜ਼ਰੂਰੀ ਆਖਿਆ ਜਾਂਦਾ।
वापस
ਆਪਣੀ ਜੋ ਸਿਹਤ ਨੂੰ ਠੀਕ ਰੱਖਣ ਵਾਸਤੇ ਯੋਗ ਦਾ ਇੱਕ ਬਹੁਤ ਮਹੱਤਵਪੂਰਨ ਜੋ ਕਹਿ ਸਕਦੇ ਹਾਂ ਬਹੁਤ ਜ਼ਰੂਰੀ ਸਾਡੇ ਵਾਸਤੇ ਇਹ ਯੋਗ ਜੋ ਹੈਗਾ।
दाहिनी ओर, वापस एक बार पुनः बाईं ओर।
ਲੇਕਿਨ ਜੋ ਲੋਕ ਨੇ ਕਿਤੇ ਨਾ ਕਿਤੇ ਯੋਗ ਭੁੱਲ ਵੀ ਚੁੱਕੇ ਨੇ, ਲੇਕਿਨ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਡੀਆਈਜੀ ਸਾਹਿਬ ਜਿਹੜੇ ਨੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ
तनाव महसूस करें अपने धड़ में। वापस दाहिनी ओर, वापस
ਕਿ ਉਹਨਾਂ ਦੀਆਂ ਯੋਗ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
आ अगला सूक्ष्म व्यायाम घुटनों के लिए है।
ਤਾਂ ਇਹ ਜੋ ਤੁਸੀਂ ਦੇਖ ਸਕਦੇ ਹੋ ਕੈਪ ਦੇ ਵਿੱਚ ਇਹ ਨੇ ਡੀਆਈਜੀ ਸਾਹਿਬ, ਤਾਂ ਉਹਨਾਂ ਦੀਆਂ ਤਸਵੀਰਾਂ ਐਸ ਐਸ ਚੰਦੇਲ ਜੀ ਦੀਆਂ ਤਸਵੀਰਾਂ ਜਿਹੜੀਆਂ ਡੀਆਈਜੀ ਸਾਹਿਬ ਦੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ।
हम यह व्यायाम करेंगे, इसमें घुटनों को, घुटने का चालन भी कहते हैं। इसके लिए पहले एक बार आप इंस्ट्रक्टर्स को देखें, एक ही जगह
ਤਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਰਾਸ਼ਟਰੀ ਧਵਜ ਤਿਰੰਗੇ ਦੇ ਹੇਠਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਬੀਐਸਐਫ ਦੇ ਜਵਾਨ ਨੇ ਅੱਜ ਯੋਗ ਕਰਦੇ ਦਿਖਾਈ ਦੇ ਰਹੇ ਨੇ।
हाथ को सामने करेंगे, खड़ा करें हाथ को,
ਤਾਂ ਉਹਨਾਂ ਦੀਆਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
और बिना आगे झुके घुटने से मुड़ते हुए अब हम कुछ आसन करेंगे।
ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਵੀ ਜੋ ਨੇ ਇਸ ਯੋਗ ਦੇ ਵਿੱਚ ਹਿੱਸਾ ਲੈਂਦੇ ਦਿਖਾਈ ਦੇ ਰਹੇ ਨੇ।
इन सूक्ष्म व्यायाम के बाद पहला जो आसन हम करेंगे, खड़े होकर करने वाले आसनों में यह सर्वश्रेष्ठ आसनों में गिना गया है।
ਤਾਂ ਕਾਫੀ ਖੁਸ਼ੀ ਦੇ ਨਾਲ, ਕਿਉਂਕਿ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਹੈ ਤੇ ਜਿੱਥੇ ਕਿ ਪੂਰੇ ਦੇਸ਼ ਭਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਸਾਰੇ ਅੱਜ ਦੇ ਦਿਨ ਜਿਹੜੇ ਯੋਗ ਕਰਦੇ ਦਿਖਾਈ ਦੇਣਗੇ।
इसका नाम है ताड़, पाम ट्री। पाम ट्री आपने देखा होगा, बिल्कुल सीधा होता है और ऐसा प्रतीत होता है जैसे वो आसमान की तरफ बढ़ा जाता है।
ਪੋਲੀਟੀਸ਼ੀਅਨਸ ਜਿੰਨੇ ਨੇ ਉਹ ਅੱਜ ਯੋਗ ਕਰਦੇ ਦਿਖਾਈ ਦੇਣਗੇ। ਤਾਂ ਉੱਥੇ ਬੀਐਸਐਫ ਦੇ ਅਧਿਕਾਰੀ ਜਿਹੜੇ ਨੇ ਉਹ ਸਵੇਰ ਵੇਲੇ ਹੀ ਅਟਾਰੀ-ਵਾਹਘਾ ਸਰਹੱਦ ਤੋਂ ਜੋ ਯੋਗ ਕਰਦੇ ਦਿਖਾਈ ਦੇ ਰਹੇ ਨੇ, ਤਾਂ ਉਹਨਾਂ ਦੀਆਂ ਯੋਗ ਕਰਦੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
तो इस आसन को हम करेंगे। इसके लिए सबसे पहले करने के पहले एक बार आप हमारे इंस्ट्रक्टर्स को देखें, डेमोन्स्ट्रेटर्स को देखें, वो डेमोन्स्ट्रेट करेंगे, उसके बाद आप करें।
ਤਾਂ ਇਸ ਯੋਗ ਦਿਵਸ ਤੋਂ ਦੱਸ ਦਈਏ ਕਿ ਯੋਗ ਤੋਂ ਬਾਅਦ ਉਪਰੰਤ ਜੋ ਨੇ ਮੀਡੀਆ ਦੇ ਨਾਲ ਗੱਲਬਾਤ ਖਾਸ ਤੌਰ ਦੇ ਉੱਤੇ ਡੀਆਈਜੀ ਸਾਹਿਬ ਵੱਲੋਂ ਕੀਤੀ ਜਾਣੀ ਹੈ, ਤਾਂ ਉਹਨਾਂ ਦੀਆਂ ਵੀ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰਾਂਗੇ।
समस्थिति में खड़े हो जाएं। सबसे पहले समस्थिति में खड़े हो जाएं। एक दो बार नॉर्मल,
ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਅਧਿਕਾਰੀ ਜਿਹੜੇ ਨੇ ਜੋ
उसके बाद गहरी सांस लेते हुए,
ਤਿਰੰਗਾ ਜੋ ਰਾਸ਼ਟਰੀ ਧਵਜ ਆ ਉਸ ਦੇ ਹੇਠਾਂ ਜਿਹੜਾ ਯੋਗ ਕਰਦੇ ਦਿਖਾਈ ਦੇ ਰਹੇ ਨੇ, ਤਾਂ ਉਹਨਾਂ ਦੀਆਂ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਜਗਬਾਣੀ ਟੀਵੀ ਦੇ ਉੱਤੇ।
गहरी सांस लेते हुए धीरे साइड में खोलेंगे, हथेली को ऊपर की तरफ घुमाएंगे और उसके बाद सिर के ऊपर हथेली को ले जाएं, उंगलियों को आपस में फंसाएं, सांस छोड़ें और हथेली को उल्टा कर दें आकाश की तरफ, और फिर गहरी सांस लेते हुए शरीर को जितना खींच सकते हैं खींचेंगे।
ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਜੋ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਐਕਸਕਲੂਸਿਵ ਤਸਵੀਰਾਂ
पंजे पर खड़े होने की कोशिश कीजिए।
ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਯੋਗ ਦਿਵਸ ਮੌਕੇ ਜੋ ਬੀਐਸਐਫ ਜਵਾਨ ਨੇ
जो नहीं हो सकते उनको परेशान होने की जरूरत नहीं है। जो पंजे पर खड़े नहीं हो सकते हैं वो पैरों को साथ में लगाकर खड़े हों, नहीं तो आपका संतुलन बिगड़ जाएगा।
ਉਹ ਯੋਗ ਕਰਦੇ ਦਿਖਾਈ ਦੇ ਰਹੇ।
जितनी देर तक सांस को रोक सकते हैं आराम से रोकें और फिर सांस को छोड़ते हुए हाथ को सीधा नीचे ले आएं।
ਤਾਂ ਇਹ ਲਗਾਤਾਰ ਤੁਸੀਂ ਦੇਖ ਸਕਦੇ ਹੋ।
इसको एक बार फिर से हम दोहराएंगे। ध्यान रहे, जब आप अंतिम अवस्था में जाते हैं तो अपने काफ मसल पिंडली से हुए हाथ ऊपर, हथेली को ऊपर की तरफ करें, हाथ ऊपर, उंगलियों को फंसाएं, हथेली उल्टी करके सांस छोड़ें और फिर सांस लेते हुए को पूरा खींचें। जितनी देर तक सांस को आराम से अंदर रख सकते हैं उतनी देर तक रहें और फिर अपनी क्षमता के अनुसार जब सांस छूटने लगे तो हाथों को साइड से सांस छोड़ते हुए नीचे कर लें। बहुत ही अच्छा आसन है, आपके मसल को मजबूत करता है।
ਤਾਂ ਇਹ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਯੋਗ ਜੋ ਹੈ ਉਹ ਸਾਡੀ ਜ਼ਿੰਦਗੀ ਵਾਸਤੇ ਕਿੰਨਾ ਜ਼ਰੂਰੀ ਹੈ।
जितना नीचे जा सकते हैं जाएं। अगर पैर नहीं पकड़ सकते हैं तो पंजे तक नहीं पहुंच रहे हैं तो घुटने के नीचे आप पैर को जहां पकड़ सकते हैं वहीं पकड़ लें और गर्दन को नीचे लटका दें।
ਤਾਂ ਉਸਦੀ ਇੱਕ ਸਿੱਖ ਵੀ ਮਿਲਦੀ ਹੈ, ਜਿੱਥੇ ਕਿ ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਦੇਸ਼ ਭਰ ਦੇ ਵਿੱਚ ਪੋਲੀਟੀਸ਼ੀਅਨਸ, ਜੋ ਪੁਲਿਸ ਆਫੀਸਰਸ, ਬੀਐਸਐਫ ਦੇ ਜਵਾਨ, ਆਰਮੀ ਅੱਜ ਦੇ ਦਿਨ ਦੇ ਉੱਤੇ ਯੋਗ ਕਰਦੇ ਦਿਖਾਈ ਦੇ ਰਹੀ ਹੈ।
सांस छोड़ते रहें। यहां रेचक बहिर्कुंभक में मतलब सांस को बाहर छोड़कर होल्ड करें और फिर वापस सांस लेते हुए हाथ ऊपर,
ਉੱਥੇ ਹੀ ਆਮ ਤੌਰ ਦੇ ਉੱਤੇ ਰੋਜ਼ਾਨਾ ਵੀ ਸਾਨੂੰ ਇਸ ਯੋਗ ਨੂੰ ਜਿਹੜਾ ਅਪਣਾਉਣਾ ਚਾਹੀਦਾ, ਕਰਨਾ ਚਾਹੀਦਾ, ਤਾਂ ਜੋ ਸਾਡੀ ਸਿਹਤ ਹੈ ਉਸ ਯੋਗ ਦੇ ਨਾਲ ਬਿਲਕੁਲ ਜੋ ਠੀਕ ਰਹੇ, ਤੰਦਰੁਸਤ ਰਹੇ।
वापस समस्थिति में जाएं।
ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੱਡੇ ਵਧੀਆ ਤਰੀਕੇ ਦੇ ਨਾਲ ਬੀਐਸਐਫ ਦੇ ਜਵਾਨ ਜੋ ਯੋਗ ਕਰ ਰਹੇ ਨੇ, ਉਹਨਾਂ ਦੇ ਨਾਲ ਨਾਲ ਮਹਿਲਾਵਾਂ, ਬੱਚੀਆਂ ਜਿੱਥੋਂ ਉਹ ਵੀ ਯੋਗ ਕਰਦੇ ਜੋ ਦਿਖਾਈ ਦੇ ਰਹੀਆਂ ਨੇ।
एक बार इस क्रिया को हम फिर करेंगे, लेकिन कुछ इसमें बारीकियां मैं बताना चाहूंगा। जब हम आगे की तरफ जाते हैं हाथ यहां लेके, तो कोशिश करें कि शुरू में जहां तक संभव हो हमारी बांह और कान लगे हुए साथ साथ जाएं, आगे पीछे ना हो, साथ साथ जहां तक जा सकते हैं।
ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਜੇਸੀਪੀ ਅਟਾਰੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਤਾਂ ਜਿੱਥੇ ਕਿ ਇਸ ਹਾਲਸ ਇਸ ਜਗ੍ਹਾ ਦੇ ਉੱਤੇ ਜਿੱਥੇ ਕਿ ਅਕਸਰ ਸੈਲਾਨੀਆਂ ਦੇ ਨਾਲ ਭਰਿਆ ਹੁੰਦਾ, ਸ਼ਾਮ ਵੇਲੇ ਜੇ ਦੇਖਿਆ ਜਾਵੇ ਤਾਂ ਰਿਟਰੀਟ ਸੈਰਾਮਨੀ ਦੇਖਣ ਵਾਸਤੇ ਬੜੇ ਜੋਸ਼ ਦੇ ਨਾਲ ਜਿੱਥੇ ਸੈਲਾਨੀ ਪਹੁੰਚਦੇ ਨੇ, ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰੇ ਵੀ ਲੱਗਦੇ ਨੇ।
और उसके बाद आगे झुकना मुश्किल हो तो फिर आप हाथ को नीचे करें, जोर ना लगाएं, जितनी आपकी क्षमता है उतनी करें। एक बार फिर से इसको करेंगे। गहरी सांस लेते हुए हाथ ऊपर,
ਉੱਥੇ ਤੁਸੀਂ ਵੇਖ ਸਕਦੇ ਹੋ ਸਵੇਰ ਵੇਲੇ ਅੱਜ ਇੱਥੇ ਯੋਗ ਦਿਵਸ ਮੌਕੇ ਯੋਗ ਦੀਆਂ ਤਸਵੀਰਾਂ ਉਹ ਸਾਂਝੀਆਂ ਕਰ ਰਹੇ ਹਾਂ।
रेचन करते हुए और अंतर कुंभक में थोड़ी देर तक इनहेल करके सांस को होल्ड करके रखेंगे, फिर सांस छोड़ते हुए आगे की तरफ झुके धीरे धीरे।
ਤਾਂ ਕਿੱਡੇ ਵਧੀਆ ਤਰੀਕੇ ਦੇ ਨਾਲ ਇਹ ਦੇਖ ਸਕਦੇ ਹੋ ਕਿ ਪ੍ਰੋਟੋਕਾਲ 'ਚ ਰਹਿ ਕੇ ਜੋ ਯੋਗ ਕਰਦੇ ਦਿਖਾਈ ਦੇ ਰਹੇ ਨੇ।
जब अभ्यास हो जाएगा तो आपका पूरा पंजा, पूरी हथेली जमीन के साथ लग जाएगी, लेकिन इसमें समय लगेगा, आराम से अभ्यास करेंगे तो।
ਇਹ ਜੋ ਬੀਐਸਐਫ ਦੇ ਜਵਾਨ ਨੇ ਇਹ ਯੋਗ ਕਰਦੇ ਦਿਖਾਈ ਦੇ ਰਹੇ ਨੇ।
वापस सांस अंदर लेते हुए हाथ ऊपर,
ਤਾਂ ਉਸ ਯੋਗ ਦੀਆਂ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਪੂਰੇ ਹਾਲ ਦੀਆਂ ਇੱਕ ਵਾਰ ਤਸਵੀਰਾਂ ਜਿਹੜੀਆਂ ਨੇ, ਫਸਟ ਲਾਈਨ ਆਫ ਡਿਫੈਂਸ ਦੀਆਂ ਤਸਵੀਰਾਂ ਉਹ ਸਾਂਝੀਆਂ ਕੀਤੀਆਂ ਜਾਣ।
सांस हाथ नीचे, सामान्य श्वसन, नॉर्मल ब्रीदिंग करें थोड़ी देर तक।
ਤਾਂ ਇਹ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਜਗਬਾਣੀ ਟੀਵੀ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ।
खड़े होकर एक और आसन आज के प्रोटोकॉल में शामिल किया गया है, वह है त्रिकोणासन।
ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਜ ਜੋ ਬੀਐਸਐਫ ਦੇ ਜਵਾਨ ਨੇ ਉਹ ਯੋਗ ਕਰਦੇ ਜੋ ਦਿਖਾਈ ਦੇ ਰਹੇ ਨੇ।
त्रिकोणासन आमतौर पर इसके तीन वेरिएंट किए जाते हैं। सबसे आसान जो चक्रांत है, वेरिएंट है, उसको प्रोटोकॉल में शामिल किया गया है ताकि आसानी से कर सकें।
ਤਾਂ ਇਹ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਦੀਆਂ ਸਾਂਝੀਆਂ ਕੀਤੀਆਂ ਨੇ।
यह एक बहुत ही प्रचलित व्यायाम प्राणायाम है। अनुलोम विलोम भी इसको बोलते हैं, क्योंकि नाड़ी शोधन प्राणायाम का तीसरा स्तर है वह अनुलोम विलोम होता है।
ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਜੋ ਬੀਐਸਐਫ ਦੇ ਜਵਾਨ ਜਾਂ ਮਹਿਲਾਵਾਂ ਵੀ ਅੱਜ ਇਸ ਯੋਗ ਦਿਵਸ ਦੇ ਵਿੱਚ ਹਿੱਸਾ ਲੈ ਰਹੀਆਂ ਨੇ।
आराम से पालथी मार के बैठे,
ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਲਗਾਤਾਰ ਇਹ ਤਸਵੀਰਾਂ, ਕਿਉਂਕਿ ਦੱਸ ਦਈਏ ਕਿ ਜਿੱਥੇ ਕਿ ਅਟਾਰੀ ਵਾਹਗਾ ਸਰਹੱਦ ਦੇ ਉੱਤੇ ਅੱਜ
अपने हाथ को नासिका पर लगाएं, अंगूठे और अनामिका जिसमें अंगूठी पहनी जाती है उससे हम बारी बारी से नॉस्ट्रल को बंद करेंगे।
ਜੋ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ, ਉੱਥੇ ਹੀ
सबसे पहले बाएं से शुरू करेंगे, बायां से हम सांस लेंगे, बाएं नॉस्ट्रल को बंद करेंगे और दाहिना से सांस छोड़ेंगे।
ਉੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ ਪੂਰੇ ਦੇਸ਼ ਭਰ ਦੇ ਵਿੱਚ ਜੋ ਅੱਜ ਯੋਗ ਦਿਵਸ ਹੈ ਉਹ ਮਨਾਇਆ ਜਾਣਾ ਹੈ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਅਟਾਰੀ ਵਾਹਘਾ ਸਰਹੱਦ ਤੋਂ।
सांस छोड़ने के बाद फिर दाहिने से सांस लेंगे और बाएं से, फिर बाएं से सांस लेंगे और दाहिने से छोड़ेंगे। बीस की गिनती तक संगठित रूप से योगाभ्यास करने के लिए
ਤਾਂ ਇਹ ਅੱਜ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਅੰਤਰਰਾਸ਼ਟਰੀ ਯੋਗ ਦਿਵਸ ਦੀਆਂ, ਜੋ ਕਿ ਅਟਾਰੀ ਵਾਹਘਾ ਸਰਹੱਦ ਦੇ ਉੱਤੇ ਤੁਸੀਂ ਵੇਖ ਸਕਦੇ ਸੀਗੇ ਕਿ ਜਿੱਥੇ
और धन्यवाद देता हूं।
ਜੋ ਜਵਾਨ ਬੀਐਸਐਫ ਦੇ ਜਵਾਨ ਜਿਹੜੇ ਅੱਜ ਇਸ ਯੋਗ ਦਿਵਸ ਦੇ ਵਿੱਚ ਜੋ ਹਿੱਸਾ ਲੈਣ ਲਈ ਪਹੁੰਚੇ ਹੋਏ ਸੀ।
अंत में मैं आज के हमारे मुख्य अतिथि महोदय श्री अतुल फुलझेले, महानिरीक्षक पंजाब सीमांत से निवेदन करूंगा कि आप अपने अनुभव और आशीर्वचन से यहाँ उपस्थित व्यक्तियों को लाभान्वित।
ਤਾਂ ਆਈਜੀ ਸਾਹਿਬ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਯੋਗ ਦਿਵਸ ਨੂੰ ਲੈ ਕੇ ਕੀ ਕਹਿਣਾ ਹੈ। ਤਾਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਯੋਗ ਦਿਵਸ ਦੇ ਉੱਤੇ ਕੀ ਕਹਿਣਾ। ਤਾਂ ਇਹ ਲਗਾਤਾਰ ਤੁਸੀਂ ਵੇਖ ਸਕਦੇ ਹੋ ਤਾਂ ਆਈਜੀ ਸਾਹਿਬ ਜੋ ਨੇ ਉਹ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ग्यारहवें अंतर्राष्ट्रीय योग दिवस के उपलक्ष्य में जेसीपी अटारी के प्रांगण में उपस्थित गणमान्य व्यक्ति, सीमा सुरक्षा बल एवं सेना के उपस्थित अधिकारीगण, सभी जवान, परिवारगण, सीमावर्ती गांव के निवासियों, प्यारे बच्चों और उपस्थित मीडिया कर्मियों, हार्दिक सुप्रभात। आज अटारी के इस गौरवशाली परेड स्थल पर अंतर्राष्ट्रीय योग दिवस के अवसर पर आप सभी के बीच उपस्थित होना मेरे लिए अत्यंत सम्मान का क्षण है। BSF के एक अधिकारी के रूप में मैं इस विशेष दिवस के महत्व को भलीभांति समझता हूं। यह देखकर मेरा हृदय हर्ष से भर गया कि आप सभी इतने जोश और उत्साह के साथ इस भारतीय विरासत को, प्राचीन भारतीय विरासत को अपनाने के लिए यहाँ एकत्रित हुए हैं। योग केवल शारीरिक व्यायाम का एक समूह नहीं है, बल्कि एक महत्वपूर्ण विज्ञान है, जीवन जीने की शैली है, जो हमारे ऋषि मुनियों ने हजारों साल पहले हमें प्रदान की है। भारत सरकार की पहल एक पृथ्वी एक स्वास्थ्य के लिए योग को जीवन में आत्मसात करे और एक स्वस्थ भारत, स्वस्थ विश्व के निर्माण में हम सब अपना योगदान दें। आइए हम सब मिलकर एक स्वस्थ, समृद्ध और शांतिपूर्ण भारत के निर्माण की दिशा में काम करें। आप सभी को इस अद्भुत आयोजन में भाग लेने के लिए मैं एक बार फिर बहुत बहुत धन्यवाद। जय हिंद, जय भारत।
भारत माता की भारत माता की भारत माता की
जय। जय। जय।
ਤੁਹਾਡੇ ਨਾਲ ਇਹ ਯੋਗ ਅੰਤਰਰਾਸ਼ਟਰੀ ਯੋਗ ਦਿਵਸ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਤਾਂ ਆਈਜੀ ਸਾਹਿਬ ਵੱਲੋਂ ਵੀ ਜੋ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਉੱਥੇ ਹੀ ਆਪਣੀ ਸਿਹਤ ਨੂੰ ਲੈ ਕੇ ਜੇ ਗੱਲ ਕਰ ਲਈਏ, ਕਿਉਂਕਿ ਇਸ ਯੋਗ ਨੂੰ ਸਾਨੂੰ ਹਰ ਰੋਜ਼ ਜੋ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਚਾਹੀਦਾ, ਕਿਉਂਕਿ ਕਿਸੇ ਵੀ ਰੋਗ ਤੋਂ ਜੋ ਇਹ ਜੋ ਯੋਗ ਜੋ ਹੈਗਾ ਉਹ ਮੁਕਤ ਕਰਦਾ। ਤਾਂ ਇਹ ਤਸਵੀਰਾਂ ਅੱਜ ਤੁਹਾਡੇ ਨਾਲ ਅਟਾਰੀ ਵਾਹਗਾ ਸਰਹੱਦ ਦੀਆਂ ਸਾਂਝੀਆਂ ਕੀਤੀਆਂ, ਜਿੱਥੇ ਕਿ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਣੀ ਟੀਵੀ, ਅਟਾਰੀ।